ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਤਰ ਜੀਅੜਾ ਇਕ ਟੇਕ ਤੂੰ, ਲਾਹੇ ਬਿਲਾਣੀ ਆਸ। ਨਾਨਕ ਨਾਮ ਧਿਆਈਐ, ਕਾਰਜ ਆਵੇ ਰਾਸ। ਆਸਾ ਮਹੱਲਾ ਪੰਜਵਾਂ ਸ਼ਲੋਕ। ਹਰ ਹਰ ਨਾਮ ਜਪੰਤਿਆਂ, ਕਛ ਨ ਕਹੈ ਜਮ ਕਾਲ। ਨਾਨਕ ਮਨ ਤਨ ਸੁਖੀ ਹੋਏ, ਅੰਤੇ ਮਿਲੇ ਗੋਪਾਲ। ਪਰਮ ਸਤਿਕਾਰ ਗੁਰੂ ਰੂਪ ਸਾਧ ਸੰਗਤ ਜੀਓ, ਕੋਟਾਨ ਕੋਟਾਨ ਧੰਨਵਾਦ ਹੈ ਗੁਰੂ ਸਾਹਿਬਾਨ ਦਾ। ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਅਪਰੰਪਾਰ ਬਖਸ਼ਿਸ਼, ਕਿਰਪਾ, ਰਹਿਮਤ ਬਣਾਈ। ਆਓ ਪਾਵਨ ਸ਼ਬਦ ਜੋ ਕਿ ਰਾਗ ਆਸਾ ਅੰਦਰ ਪੰਚਮ ਪਾਤਸ਼ਾਹ ਮਹਾਰਾਜ ਜੀ ਦੀ ਪਾਵਨ ਰਚਨਾ ਉਚਾਰਨ ਕੀਤਾ ਹੋਇਆ ਗੁਰੂ ਸਾਹਿਬਾਨ ਦੇ 457 ਅਤੇ 58 ਅੰਗ ਤੇ ਸੁਭਾਇਮਾਨ ਹੈ ਜੀ। ਸ਼ਬਦ ਵਿਚਾਰ ਨਾਲ ਜੁੜਨਾ ਕਰੀਏ, ਸ਼ਬਦ ਦੀ ਵਿਚਾਰ ਕਰੀਏ। ਗੁਰੂ ਸਾਹਿਬ ਜੀ ਆਪ ਸਹਾਈ ਹੋਣ, ਅਸੀਸ ਬਖਸ਼ਣ, ਅੰਗ ਸੰਗ ਸਹਾਈ ਹੋਣ। ਮਹਾਰਾਜ ਕਹਿੰਦੇ ਨੇ, ਹਰ ਹਰ ਨਾਮ ਜਪੰਤਿਆਂ, ਜਿਹੜਾ ਪ੍ਰਾਣੀ ਗੁਰੂ ਕਿਰਪਾ ਸਦਕਾ ਸਮਝ ਆ ਗਈ ਗੁਰੂ ਦੀ ਮਿਹਰ ਨਾਲ ਕਿ ਮੇਰਾ ਜੀਵਨ ਪਰਮਾਤਮਾ ਦੀ ਇੱਕ ਬਹੁਤ ਵੱਡੀ ਅਮਾਨਤ ਹੈ। ਮਨੁੱਖੀ ਜਾਮਾ ਪਰਮਾਤਮਾ ਨੇ ਇੱਕ ਬਹੁਤ ਵੱਡਾ ਅਮੋਲਕ ਖਜ਼ਾਨਾ ਬਖਸ਼ਿਆ ਤੇ ਮੈਨੂੰ ਸੰਸਾਰ ਵਿੱਚ ਭੇਜਿਆ ਕਿ ਸੰਸਾਰ ਵਿੱਚ ਵਿਚਰਦਿਆਂ ਹੋਇਆਂ, ਦੁਨਿਆਵੀ ਕੰਮ ਧੰਦੇ ਕਰਦਿਆਂ ਹੋਇਆਂ, ਪਰਿਵਾਰ ਵਿੱਚ ਰਹਿ ਕੇ ਪਰਮਾਤਮਾ ਦਾ ਨਾਮ ਜਪ ਕੇ ਆਪਣਾ ਜੀਵਨ ਸਫਲਾ ਕਰਨਾ। ਇੱਕ ਮਨੋਰਥ ਨਹੀਂ ਕਿ ਸੰਸਾਰ ਪੱਧਰ ਤੇ ਹੀ ਸਫਲ ਹੋਣਾ ਹੈ, ਦੂਸਰਾ ਮਨੋਰਥ ਹੈ ਅਧਿਆਤਮਿਕ ਤੌਰ ਤੇ ਵੀ ਸਫਲਤਾ ਮਿਲੇ, ਫਿਰ ਜੀਵਨ ਦਾ ਅਸਲੀ ਮਨੋਰਥ ਪ੍ਰਾਪਤ ਹੁੰਦਾ ਹੈ। ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਤੇਰੀ ਬਰੀਆ। ਕਬੀਰ ਸਾਹਿਬ ਵੀ ਬੇਨਤੀ ਕਰਦੇ ਨੇ, ਭਜੋ ਗੋਬਿੰਦ ਭੂਲ ਮਤ ਜਾਹੋ, ਮਾਨਸ ਜਨਮ ਕਾ ਇਹੀ ਲਾਹੋ। ਹੁਣ ਇਸ ਪ੍ਰਵਿਰਤੀ ਨੂੰ ਆਪਣੇ ਮਨ ਵਿੱਚ ਬਣਾ ਕੇ ਗੁਰੂ ਅੱਗੇ ਅਰਦਾਸ ਕੀਤੀ, ਬੇਨਤੀ ਕੀਤੀ, ਗੁਰੂ ਸਾਹਿਬ ਜੀ ਦੀ ਮਿਹਰ ਬਣੀ ਤੇ ਜੀਵ ਆਤਮਾ ਨੂੰ ਜੋੜਿਆ ਮਹਾਰਾਜ ਨੇ ਸੰਗਤ ਨਾਲ।
ਸੰਗਤ ਵਿੱਚ ਗਿਆ, ਗਿਆਨ ਦਾ ਪ੍ਰਕਾਸ਼ ਹੋਇਆ, ਸ਼ਬਦ ਸੁਣੇ, ਬਾਣੀ ਸੁਣੀ, ਕਥਾ ਸੁਣੀ, ਬਾਣੀ ਪੜ੍ਹੀ ਵੀ, ਨਾਮ ਵੀ ਜਪਿਆ, ਸੇਵਾ ਕੀਤੀ, ਤੇ ਨਾ ਅੰਦਰ ਰੁਚੀ ਪੈਦਾ ਹੋ ਗਈ। ਕਾਹਦੀ? ਸਿਮਰਨ ਦੀ, ਪਰਮਾਤਮਾ ਦਰਸ਼ਨਾਂ ਦੀ ਤਾਂਘ ਲੱਗਦੀ ਹੈ ਨਾ। ਹੋਰ ਦੂਸਰੇ ਜੀ ਜਿਹੜੇ ਪਹਿਲਾਂ ਜੁੜੇ ਨੇ, ਆਨੰਦ ਮਾਣਦੇ ਨੇ, ਉੱਚੀ ਅਵਸਥਾ ਵਾਲੇ ਉਹਨਾਂ ਦਰਸ਼ਨ ਕਰਦੇ ਆ ਤੇ ਸਾਡੇ ਮਨ ਵਿੱਚ ਵੀ ਚਾਅ ਆਉਂਦਾ, ਅਸੀਂ ਵੀ ਹੋਰ ਸਿਮਰਨ ਕਰੀਏ, ਬਾਣੀ ਪੜ੍ਹੀਏ, ਵੀ ਸਾਡਾ ਜੀਵਨ ਵੀ ਸਫਲਾ ਹੋ ਸਕੇ। ਇੱਥੇ ਮਹਾਰਾਜ ਬੜੀ ਸੁੰਦਰ ਬੇਨਤੀ ਕੀਤੀ, ਜੇ ਪ੍ਰਾਣੀ ਤੂੰ ਗੁਰੂ ਦੇ ਹੁਕਮ ਅਨੁਸਾਰ ਚੱਲ ਕੇ, ਗੁਰ ਸਤਿਗੁਰ ਕਾ ਜੋ ਸਿੱਖ ਅਖਾਏ ਸੋ ਪਰਗਟ ਨਾਮ ਧਿਆਵੈ। ਵੀ ਸਭ ਤੋਂ ਪਹਿਲਾ ਕਰਮ ਸਿੱਖ ਦੇ ਲਾਜ਼ਮੀ ਪਰਮਾਤਮਾ ਦਾ ਨਾਮ ਜਪਣਾ। ਕਰ ਇਸ਼ਨਾਨ ਸਿਮਰ ਪ੍ਰਭ ਆਪਣਾ, ਮਨ ਤਨ ਭਏ ਅਰੋਗਾ। ਇੱਥੇ ਮਹਾਰਾਜ ਕਹਿ ਰਹੇ ਨੇ, ਹਰ ਹਰ ਨਾਮ ਜਪੰਤਿਆਂ ਕਛ ਨਾ ਕਹੇ ਜਮਕਾਲ। ਜਿਹੜੇ ਪ੍ਰਾਣੀ ਪਰਮੇਸ਼ਰ ਦਾ, ਵਾਹਿਗੁਰੂ ਜੀ ਦਾ ਨਾਮ ਜਪਦੇ ਨੇ, ਉਹਨਾਂ ਨੂੰ ਭਾਈ ਜਮਾਂ ਦੀ ਮਾਰ ਨਹੀਂ ਪੈਂਦੀ, ਜਮਾਂ ਦੀ ਕੋਈ ਵੀ ਗੱਲ ਸੁਣਨੀ ਨਹੀਂ ਪੈਂਦੀ, ਭਾਵ ਨਾਲ ਜ਼ੋਰ ਨਹੀਂ ਚੱਲਦਾ ਜਮਾਂ ਦਾ ਉਹਨਾਂ ਦੇ ਅੱਗੇ, ਕਿਉਂਕਿ ਉਹਨਾਂ ਦੇ ਕੋਲ ਇੱਕ ਵਸਤੂ ਹੈ, ਉਹਨਾਂ ਕੋਲ ਅਸੀਸ ਹੈ। ਕਾਹਦੀ? ਪਰਮਾਤਮਾ ਦੇ ਨਾਮ ਦੀ। ਉਹਨਾਂ ਦੇ ਵੱਲ ਥਾਪੜਾ ਹੈ ਗੁਰੂ ਸਾਹਿਬ ਜੀਆਂ ਦਾ। ਭਾਵ ਉਹ ਦੁਨੀਆ ਵਿੱਚ ਆ ਕੇ ਕਮਾਈ ਲੈ ਕੇ ਗਏ ਨੇ ਨਾਮ ਰੂਪੀ ਧਨ ਦੀ, ਸਭ ਗੁਣਾਂ ਦੀ। ਕਰੋ ਬੇਨਤੀ ਸੁਣੋ ਮੇਰੇ ਮੀਤਾ, ਸੰਤ ਟਹਿਲ ਕੀ ਬੇਲਾ, ਈਹਾ ਖਾਟ ਚਲੋ ਹਰ ਲਾਹਾ, ਆਗੇ ਬਸਨ ਸੁਹੇਲਾ। ਪੰਚਮ ਪਾਤਸ਼ਾਹ ਜੀ ਸੋਹਲੇ ਬਾਣੀ ਰਸਾਉਂਦੇ ਨੇ ਕਿ ਭਾਈ ਜੀ ਬਾਤ ਮੇਰੇ ਦੋਸਤ, ਮੇਰੇ ਪਿਆਰੇ, ਮੈਂ ਤੁਹਾਨੂੰ ਅਰਦਾਸ ਬੇਨਤੀ ਕਰ ਰਿਹਾ, ਨਿਵੇਦਨ ਲਾ ਲਓ ਕਿ ਸਮਝਾਉਣ ਦਾ ਤਰੀਕਾ ਨਿਰਮਾਣਤਾ ਰੂਪੀ ਬੇਨਤੀ। ਕਾਹਦੀ? ਕਰੋ ਬੇਨਤੀ ਸੁਣੋ ਮੇਰੇ, ਅਰਦਾਸ ਨਹੀਂ, ਇਹ ਬੇਨਤੀ ਨਿਰਮਾਣਤਾ ਦੇ ਸ਼ਬਦ ਨੇ। ਇਹ ਭਾਈ ਜਨੋ ਸੁਣੋ ਗੱਲ ਪਿਆਰ ਨਾਲ, ਈਹਾ ਖਾਟ ਕਿ ਕਰੋ ਬੇਨਤੀ ਸੁਣੋ ਮੇਰੇ ਮੀਤਾ, ਸੰਤ ਟਹਿਲ ਕੀ ਬੇਲਾ। ਮੇਰੇ ਪਿਆਰ ਵਾਲੇ ਸੁਣੋ ਸੰਤੋ ਮਹਾਂਪੁਰਸ਼ੋ ਗੁਰਸਿੱਖੋ ਸਾਰੀ ਸੰਗਤ ਕੀ ਸੰਤ ਟਹਿਲ ਕੀ ਬੇਲਾ ਸਮਾਂ, ਇਹ ਪ੍ਰਮਾਤਮਾ ਦੇ ਸਿਮਰਨ ਦਾ ਸਮਾਂ ਹੈ। ਭਾਵ ਭਜਨ ਬੰਦਗੀ ਵਾਲਾ ਜੀਵਨ ਹੀ ਗੁਰੂ ਦੀ ਖੁਸ਼ੀ ਮੰਨਦਾ। ਵੀ ਰੱਬ ਨੇ ਮਨੁੱਖੀ ਜਾਮਾ ਬਖਸ਼ਿਆ, ਨਾਮ ਜਪੋ, ਧਰਮ ਦੀ ਕਿਰਤ ਕਰੋ। ਉਹ ਗੱਲ ਮਹਾਰਾਜ ਤੇ ਕਹਿ ਰਹੇ ਨੇ, ਹੋਏਗਾ ਕਿ ਨਾਮ ਜਪਾਂਗੇ, ਧਰਮੀ ਬਣਾਂਗੇ, ਗੁਰੂ ਦਾ ਗਿਆਨ ਮਿਲੇਗਾ, ਗਿਆਨ ਨਾਲ ਸੋਝੀ ਮਿਲੀ, ਸੁਮੱਤ ਮਿਲੀ ਤੇ ਮਨ ਹੋ ਗਿਆ ਗੁਰੂ ਦੇ ਹੁਕਮ ਦਾ ਧਾਰਨੀ, ਗੁਰਮਤਿ ਦਾ ਧਾਰਨੀ। ਜੋ ਗੁਰੂ ਕਹਿੰਦਾ ਉਹੀ ਗੱਲ ਕਰਦਾ। ਗੁਰੂ ਵੀ ਕਹਿੰਦਾ ਮੇਰਾ ਕੋਈ ਸਿੱਖ ਹੋਵੇ ਪਰ ਨਾਮ ਜਪੇ, ਮੇਰਾ ਸਿੱਖ ਧਰਮ ਦੀ ਕਿਰਤ ਕਰੇ, ਮੇਰਾ ਸਿੱਖ ਲੋੜਵੰਦ ਦੀ ਸਹਾਇਤਾ ਕਰੇ, ਕਿਸੇ ਉੱਤੇ ਵਧੀਕੀ ਨਾ ਕਰੇ। ਭਾਵ ਕਪਟ, ਝੂਠ, ਦਵੈਸ, ਈਰਸ਼ਾ, ਨਿੰਦਾ, ਚੁਗਲੀ, ਇਹ ਨਾਲੇ ਪੰਜ ਚੋਰ, ਕਾਮ, ਕ੍ਰੋਧ, ਲੋਭ, ਹੰਕਾਰ, ਇਹਨਾਂ ਤੋਂ ਬਚ ਕੇ ਸਹਿਜ ਨਾਲ ਨਾਮ ਜਪਦੇ ਹੋਇਆਂ ਆਪਣੀ ਜ਼ਿੰਦਗੀ ਨੂੰ ਬਤੀਤ ਕਰੇ ਨਾ, ਉਹ ਕੀ ਹੋ ਬਣ ਜਾਏਗਾ? ਬਹੁਤ ਪਿਆਰਾ ਸਿੱਖ।
ਉਹ ਬਣ ਜਾਏਗਾ ਪ੍ਰਭ ਦਾ ਪਿਆਰਾ, ਉਹ ਬਣ ਜਾਏਗਾ ਪਰਮਾਤਮਾ ਦਾ ਪਿਆਰਾ, ਕਿਉਂਕਿ ਉਹਦੇ ਕਰਮ ਗੁਰੂ ਦੇ ਹੁਕਮ ਅਨੁਸਾਰ ਨੇ। ਜੇ ਗੁਰੂ ਦੀ ਖੁਸ਼ੀ ਲੈਣੀ ਹੈ, ਗੁਰੂ ਵਾਲਾ ਬਣਨਾ ਪੈਣਾ ਹੈ, ਗੁਰੂ ਦੀ ਗੱਲ ਮੰਨਣੀ ਪੈਣੀ ਹੈ ਨਾ। ਜੇ ਗੁਰੂ ਦੀ ਗੱਲ ਮੰਨਾਂਗੇ ਤਾਂ ਜਾ ਕੇ ਗੱਲ ਬਣੇਗੀ। ਜੇ ਗੁਰੂ ਦੀ ਗੱਲ ਮੰਨਣੀ ਨਹੀਂ, ਕੇਵਲ ਅਰਦਾਸ ਕਰੀ ਗਏ, ਪਾਠ ਵੀ ਕਰੀ ਗਏ, ਕਥਾ ਵੀ ਸੁਣੀ ਗਏ, ਪਰ ਸੁਣ ਕੇ ਅਮਲ ਨਹੀਂ ਕੀਤਾ, ਉਧਾਰ ਹੋਏਗਾ ਭਾਈ ਅਮਲ ਕਰਨ ਦੇ ਨਾਲ। ਗੁਰਬਾਣੀ ਦਾ ਸਾਰਾ ਜਿਹੜਾ ਉਪਦੇਸ਼ ਮਨ ਦੇ ਲਈ ਹੈ ਤੇ ਮਨ ਸਾਡਾ ਰਾਜਾ ਹੈ। ਜੇ ਮਨ ਕਾਬੂ ਵਿੱਚ ਆ ਗਿਆ ਨਾ ਸ਼ਬਦ ਨਾਲ ਜੁੜ ਕੇ, ਫਿਰ ਮਨ ਤੁਹਾਡੇ ਅਧੀਨ ਰਹੇਗਾ। ਤੁਸੀਂ ਕਿਹਦੇ ਅਧੀਨ ਹੋ? ਸ਼ਬਦ ਦੇ ਅਧੀਨ। ਤੁਸੀਂ ਕਿਹਦੇ ਰੂਪ ਹੋ? ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਪੁੱਤਰ ਹੋ ਨਾ। ਅੰਮ੍ਰਿਤਧਾਰੀ ਸਿੰਘ ਸਜ ਕੇ ਸਿੰਘਣੀਆਂ ਬਣ ਗਈਆਂ, ਬਾਜਾਂ ਵਾਲੇ ਪੁੱਤਰ ਧੀਆਂ ਆਪਾਂ। ਤੇ ਫਿਰ ਜਦੋਂ ਆਪਣਾ ਮਨ ਗੁਰੂ ਨਾਲ ਜੁੜ ਗਿਆ, ਹੁਣ ਮਨ ਕੀ ਕਰੇਗਾ? ਮਨ ਦੀ ਪੇਚ ਚੱਲਦੀ ਨਹੀਂ, ਕਿਉਂਕਿ ਦੁਨਿਆਵੀ ਫੁਰਨੇ ਮਨ ਤੇ ਹਾਵੀ ਹੋ ਹੀ ਨਹੀਂ ਸਕਦੇ, ਕਿਉਂਕਿ ਮਨ ਰੰਗਿਆ ਗਿਆ ਹੈ ਪਰਮਾਤਮਾ ਦੀ ਧੁਨ ਵਿੱਚ, ਗੁਰੂ ਦੇ ਪਿਆਰ ਵਿੱਚ। ਰਹਿਤ ਮਰਿਆਦਾ ਮਨ ਪੱਕੀ ਬਸ ਗਈ ਹੈ, ਬੰਧਨ ਨਾ ਮਤਲਬ ਨੇ ਰਹਿਤ ਮਰਿਆਦਾ ਨੇ ਕਰ ਲਿਆ ਬਣਾ ਮਨ ਦੇ ਆਲੇ ਦੁਆਲੇ। ਮਨ ਕਿੱਥੇ ਜਾਏਗਾ? ਬਸ ਮਰਿਆਦਾ ਵਿੱਚ ਰਹੇਗਾ। ਜਿੱਥੇ ਜਾਏਗਾ ਭਲਾ ਕਹੇਗਾ, ਜਿੱਥੇ ਜਾਏਗਾ ਭਲਾ ਕਰੇਗਾ, ਭਲਾ ਸੋਚੇਗਾ। ਫਿਰ ਗੁਰੂ ਪਿਆਰਿਓ, ਜਮਾਂ ਦੀ ਮਾਰ ਕਿਉਂ ਪਵੇਗੀ? ਕੋਈ ਬੁਰਾ ਕੰਮ ਕੀਤਾ ਹੀ ਨਹੀਂ, ਐਨ ਸੁਰਖਰੂ ਪ੍ਰੇਮ ਨਾਲ ਨਿਬੜ ਕੇ ਗਏ ਇਸ ਦਰਗਾਹ, ਆਪਣੇ ਜੀਵਨ ਤੋਂ ਦਰਗਾਹ ਵਿੱਚ ਲੇਖਾ ਜੋਖਾ ਦੇਣਾ ਸਭ ਖਤਮ, ਕਿਉਂਕਿ ਫੂਟਾ ਭਾਂਡਾ ਕਰਮ ਕਾ ਹੋਇ ਨਹੀਂ ਕਰਮਾ। ਧਰਮ ਰਾਇ ਦਰ ਕਾਗਦ ਫਾਰੇ, ਜਨ ਨਾਨਕ ਲੇਖਾ ਸਮਝਾ। ਬਚਨ ਮਹਾਰਾਜ ਜੀ ਨੇ ਕੀ, ਧਰਮ ਰਾਏ ਦਰ ਕਾਗਦ ਫਾਰੇ, ਜਨ ਨਾਨਕ ਲੇਖਾ ਸਮਝਾ। ਉਹਦਾ ਲੇਖਾ ਜੋਖਾ ਸਮਝ ਲਿਆ ਹੈ ਧਰਮ ਰਾਏ ਨੇ ਕਿ ਗੁਰੂ ਵਾਲਾ ਬਣ ਕੇ ਆਇਆ ਭਾਈ, ਇਹ ਨਾਮ ਦੀ ਕਮਾਈ ਕਰਕੇ ਆਇਆ ਸਿੱਖ, ਗੁਰੂ ਦਾ ਥਾਪੜਾ ਲੈ ਕੇ ਆਇਆ ਸੀ, ਕੁਝ ਨਾ ਕਹੋ, ਸਿੱਧਾ ਜੈ ਜੈਕਾਰ ਦਰਗਾਹ ਵਿੱਚ ਰੱਬ ਦੇ ਜਿਹੜਾ ਚਰਨ ਨੇ ਉੱਥੇ ਬੈਠ ਕੇ, ਉਸ ਦਰ 'ਤੇ ਬੈਠ ਕੇ ਮੈਂ ਸਿਮਰਨ ਨਾਲ ਜੁੜ ਗਿਆ। ਦੁਬਾਰਾ ਦੀ ਆਤਮਾ ਨੂੰ ਕੋਈ ਜੋਨੀ ਨਹੀਂ, ਕੋਈ ਭਰਮ ਭੁਲੇਖਾ ਨਹੀਂ। ਇਹ ਗੱਲ ਮਹਾਰਾਜ ਕਹਿ ਰਹੇ ਨੇ ਭਾਈ, ਹਰ ਹਰ ਨਾਮ ਜਪੰਤਿਆਂ ਕਛ ਨਾ ਕਹੇ ਜਮਕਾਲ। ਕਾਰਨ ਕੀ? ਕਿਉਂਕਿ ਨਾਮ ਕੋਲ ਸੀ। ਤੇ ਅਗਲੀ ਇਸ ਸੰਸਾਰ ਵਿੱਚ ਸੁੱਖ ਕੀ ਮਿਲੇਗਾ? ਦਰਗਾਹ ਜੈ ਜੈਕਾਰ ਹੋ ਗਈ। ਹੁਣ ਇਸ ਸੰਸਾਰ ਵਿੱਚ ਨਾਮ ਜਪਣ ਨੂੰ ਕੀ ਮਿਲਦਾ? ਕਈ ਵਾਰੀ ਸੋਚਦੇ ਨਾ, ਨਾਮ ਜਪ ਰਹੇ ਹਾਂ, ਸੇਵਾ ਕਰ ਰਹੇ ਹਾਂ। ਕਈ ਲੋਕ ਹੁੰਦੇ ਨੇ ਰਸਾਲੂ, ਦਵੈਸ ਕਪਟ ਵਾਲੇ, ਉਹ ਕਬੋਲ ਬੋਲ ਜਾਂਦੇ ਨੇ ਗੁਰਸਿੱਖਾਂ ਨੂੰ ਸਹਿ ਸੁਭਾਈ, ਜਾਣ ਬੁੱਝ ਕੇ ਨਿੰਦਾ ਦੇ ਰੂਪ ਵਿੱਚ। ਕਦੇ ਨਹੀਂ ਭਾਈ ਡੋਲਣਾ ਚਾਹੀਦਾ। ਉਹਨਾਂ ਨੂੰ ਰੱਬ ਨੇ ਇਸ ਪਾਸੇ ਲਾਇਆ, ਤੁਹਾਨੂੰ ਰੱਬ ਨੇ ਸ਼ਬਦ ਨਾਲ ਜੋੜਿਆ। ਹਰ ਜਨ ਰਾਮ ਨਾਮ ਗੁਣ ਗਾਵੇ, ਜੈ ਕੋਈ ਨਿੰਦ ਕਰੈ ਹਰ ਜਨ ਕੀ, ਆਪਣਾ ਗੁਣ ਨਾ ਗਵਾਵੇ। ਗੁਰੂ ਰਾਮਦਾਸ ਰਾਗ ਬਰਾੜੇ ਨੇ ਕਹਿੰਦੇ ਨੇ ਵੀ ਹਰੀ ਦਾ ਪਿਆਰਾ, ਰੱਬ ਦਾ ਪਿਆਰਾ ਭਗਤ ਜਨ, ਬਸ ਆਪਣਾ ਜੋ ਗੁਣ ਰੱਬ ਨੇ ਉਸਨੇ ਬਖਸ਼ਿਆ, ਦਾਤ ਬਖਸ਼ੀ ਹੈ ਕਿਹੜੀ? ਨਾਮ ਜਪਣ ਦੀ।
ਧਰਮ ਦਾ ਕੰਮ ਕਰਨ ਦੀ, ਲੋਕ ਭਲਾਈ ਦੇ ਕੰਮ ਕਰਨ, ਉਹ ਨਾ ਛੱਡੇ, ਭਾਵੇਂ ਕੋਈ ਨਿੰਦਾ ਕਰੇ, ਉਸ ਨੂੰ ਬੁਰਾ ਕਹੇ, ਬਸ ਇੱਕ ਧੁਨ ਵਿੱਚ ਆਪਣੇ ਰੱਬ ਨਾਲ ਜੁੜਿਆ ਰਵੇ। ਐਸੇ ਪ੍ਰਾਣੀ ਫਿਰ ਗੁਰੂ ਪਿਆਰਿਓ ਬਿਲਕੁਲ ਸੱਚੇ ਦਾ ਰੂਪ ਹੋ ਕੇ ਨਿਬੜਦੇ ਨੇ। ਵਿੱਚ ਕਰਤਾ ਪੁਰਖ ਖਲੋਆ, ਬਾਲ ਨਾ ਵਿੰਗਾ ਹੋਆ। ਮਹਾਰਾਜ ਕਹਿੰਦੇ ਨੇ ਮਿਲੇਗਾ ਕੀ ਸੰਸਾਰ ਵਿੱਚ? ਮਨ ਤਨ ਸੁਖੀ ਹੋਈ। ਇਸ ਸਰੀਰ ਸੰਸਾਰ ਵਿੱਚ ਮਨ ਅੰਦਰ ਕੋਈ ਟੈਨਸ਼ਨ ਰਹਿਣੀ ਨਹੀਂ, ਕਿਉਂਕਿ ਮਨ ਕੰਮ ਕਰਦਾ ਹੈ ਹੁਕਮ ਅਨੁਸਾਰ। ਟੈਨਸ਼ਨ ਉਦੋਂ ਪੈਦਾ ਹੁੰਦੀ ਹੈ, ਕੋਈ ਤਣਾਅ, ਜਦੋਂ ਕੋਈ ਗਲਤ ਕੰਮ ਕਰਦਾ ਵੀ ਗਲਤ ਹੋ ਗਿਆ, ਕੀ ਬਣੇਗਾ, ਕਿਹਦੇ ਕੋਲੋਂ ਮਦਦ ਲਵਾਂ, ਕੌਣ ਮੈਨੂੰ ਬਾਹਰ ਕੱਢੇਗਾ। ਜੇ ਭਲਾ ਤੋਂ ਕੰਮ ਇਹੋ ਜਿਹੇ ਕਰਦੇ ਨਹੀਂ, ਨਾ ਸੋਚਣਾ ਪੈਣਾ ਸੀ, ਨਾ ਕਿਤੇ ਮਦਦ ਲੈਣ ਦੀ ਲੋੜ ਪੈਣੀ ਸੀ, ਮਨ ਸਹਿਜ ਵਿੱਚ ਰਹੇਗਾ। ਇਸ ਵਾਸਤੇ ਕਹਿੰਦੇ ਗੁਰੂ ਪਿਆਰਿਆਂ ਦੇ ਉੱਤੇ ਜਿਹੜਾ ਸਬਰ ਸੀ ਉਹਦੇ ਮਨ 'ਤੇ ਪ੍ਰਭਾਵ ਬਣਾ ਕੇ ਉਹਨਾਂ ਨੂੰ ਪੂਰਾ ਗੁਰੂ ਦੇ ਨਾਲ ਜੋੜ ਦਿੱਤਾ ਹੈ। ਇਸ ਕਰਕੇ ਉਹਨੇ ਕੋਈ ਕਰਮ ਬੜੇ ਹੈ ਨਹੀਂ ਅਤੇ ਮਨ ਵਿੱਚ ਕੋਈ ਤਣਾਅ ਨਹੀਂ, ਆਨੰਦ ਹੈ ਅਤੇ ਤਨ ਸੁਖੀ ਰਹੇਗਾ। ਚਿੰਤਾ ਚਿਤਾ ਸਮਾਨ, ਮਨ ਟੈਨਸ਼ਨ ਵਿੱਚ ਹੈ, ਘੱਟ ਰੋਟੀ ਖਾਏਗਾ, ਭਾਵ ਨੀਂਦ ਨਹੀਂ ਆਏਗੀ, ਹਰ ਵੇਲੇ ਤਣਾਅ ਰਹੇਗਾ। ਤਣਾਅ ਨਾਲ ਗੁਰੂ ਪਿਆਰੇ ਆਟੋਮੈਟਿਕਲੀ ਆਪਣਾ ਫਿਰ ਹੋਰ ਬਿਮਾਰੀਆਂ ਲੱਗਦੀਆਂ ਨੇ, ਕਈ ਚੱਕਰ ਆਉਣਗੇ। ਅਤੇ ਜੇ ਗੁਰੂ ਵਾਲਾ ਬਣਿਆ, ਹੁਕਮ ਅਨੁਸਾਰ ਜੀਵਨ ਹੈ, ਤਾਂ ਮਨ ਵੀ ਸੁਖੀ, ਉਹਦੀ ਵੀ ਕਾਇਆ ਵੀ ਜਿਹੜੀ ਦੇਹ ਵੀ ਹੈ ਉਹ ਸੁਖੀ ਰਹੇਗੀ। ਪਰਮੇਸ਼ਰ ਦਿੱਤਾ ਬੰਨਾ, ਦੁਖ ਰੋਗ ਕਾ ਡੇਰਾ ਭੰਨਾ, ਆਨੰਦ ਕਰੈ ਨਰ ਨਾਰੀ, ਹਰ ਹਰ ਪ੍ਰਭੂ ਕਿਰਪਾ ਧਾਰੀ। ਸੰਤੋ ਸੁਖ ਹੋਆ ਸਭ ਥਾਈ, ਪਾਰ ਬ੍ਰਹਮ ਪੂਰਨ ਪਰਮੇਸ਼ਰ, ਰਬ ਰਹਿ ਸਭਨੀ ਜਾਈ। ਧੁਰ ਕੀ ਬਾਣੀ ਆਈ, ਤਿਨ ਸਗਲੇ ਚਿੰਤ ਮਿਟਾਈ। ਦਿਆਲ ਪੁਰਖ ਨਿਰਵਾਨਾ, ਹਰ ਨਾਨਕ ਸਾਚ ਵਖਾਨਾ। ਇਹ ਅਵਸਥਾ ਤੋਂ ਪ੍ਰਾਣੀ ਧਾਰਨੀ ਬਣ ਜਾਂਦਾ ਹੈ। ਏਡੀ ਵੱਡੀ ਗੱਲ ਮਹਾਰਾਜ ਨੇ ਬਹੁਤ ਸਿੱਧਾ ਪੱਧਰਾ ਰਾਹ ਦੱਸਿਆ ਭਾਈ ਗੁਰਸਿੱਖੀ ਦਾ। ਗੁਰੂ ਨਾਨਕ ਦੇਵ ਮਹਾਰਾਜ ਦਾ ਉਪਦੇਸ਼, ਨਾਮ ਜਪਣਾ, ਧਰਮ ਦੀ ਕਿਰਤ ਕਰਨੀ, ਵੰਡ ਛਕਣਾ, ਇਹ ਤਿੰਨੇ ਗੁਣ ਆ ਗਏ, ਸਮਝ ਲਓ ਆਪ ਰੱਬ ਦਾ ਰੂਪ ਹੋ। ਅਕਾਲ ਪੁਰਖ ਦੀ ਤੁਹਾਡੇ ਬਹੁਤ ਮਿਹਰ ਹੈ। ਜਿਹੜਾ ਪ੍ਰਾਣੀ ਇਹਨਾਂ ਤਿੰਨਾਂ ਗੁਣਾਂ ਨੂੰ ਕਮਾਉਂਦਾ ਹੈ, ਉਹਦੇ ਵੱਲ ਹਮੇਸ਼ਾ ਪਰਮਾਤਮਾ ਦੀ ਕਿਰਪਾ ਬਣੀ ਰਹਿੰਦੀ ਹੈ ਜੀ। ਹੁਣ ਮਹਾਰਾਜ ਕਹਿੰਦੇ ਨੇ ਅਗਲਾ ਲਾਹਾ ਕੀ ਮਿਲੇਗਾ? ਜਦੋਂ ਸਵਾਸਾਂ ਰੂਪੀ ਪੂੰਜੀ ਪੂਰੀ ਹੋ ਜਾਣਾ ਸਭ ਨੇ ਹੈ। ਜੋ ਉਪਜਿਓ ਸੋ ਬਿਨਸੈ ਪਰੋ ਆਜ ਕੇ ਕਾਲ, ਨਾਨਕ ਹਰਿ ਗੁਣ ਗਾਇ ਲਏ ਛਾੜ ਸਗਲ ਜੰਜਾਲ। ਭਾਈ ਜਿਹਦਾ ਜਨਮ ਹੈ ਉਹਦਾ ਮਰਨ ਹੈ, ਅੱਜ ਨਹੀਂ ਕੱਲ੍ਹ, ਕੱਲ੍ਹ ਨਹੀਂ ਪਰਸੋਂ, ਜਾਣਾ ਸਭ ਨੇ ਹੈ। ਜਦੋਂ ਦਰਗਾਹ ਵੀ ਜਾਏਂਗੇ ਲੇਖਾ ਜੋਖਾ ਵੀ ਹੋਣਾ। ਤੇ ਮਹਾਰਾਜ ਕਹਿੰਦੇ ਨੇ ਅੰਤੇ ਮਿਲੇ ਗੋਪਾਲ, ਤੈਨੂੰ ਜਾਣ ਤੋਂ ਪਹਿਲਾਂ ਪਹਿਲਾਂ ਤੇਰੀ ਜੀਵ ਆਤਮਾ ਗੋਪਾਲ, ਧਰਤੀ ਦਾ ਪਾਲਣਹਾਰੀ ਪਰਮਾਤਮਾ ਪਰਮੇਸ਼ਰ, ਧਰਨੀ ਧਰ ਅਕਾਲ ਪੁਰਖ, ਭਾਈ ਨਾ ਤੇਰੀ ਜ਼ਿੰਦਗੀ ਹੈ, ਤੂੰ ਨਾਮ ਜਪਦਾ ਗੁਰੂ ਵਾਲੇ ਮਾਰਗ ਤੁਰ ਰਿਹਾ ਹੈ, ਗੁਰੂ ਦੀ ਕਿਰਪਾ ਨਾਲ ਤੇਰਾ ਮਿਲਾਪ ਪਰਮੇਸ਼ਰ ਨਾਲ ਹੋ ਜਾਏਗਾ, ਭਾਵ ਤੂੰ ਰੱਬ ਦਾ ਰੂਪ ਹੋ ਜਾਏਗਾ। ਅੰਤੈ ਮਿਲੇ ਗੋਪਾਲ। ਇਹ ਜਰੀਆ ਹੈ ਭਾਈ, ਜਿਹੜੇ ਪ੍ਰਾਣੀ ਵਾਰ ਵਾਰ, ਹੋਰ ਕੋਈ ਜੁਗਤੀ ਨਹੀਂ। ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੁਗਤੀ, ਵਾਰ ਵਾਰ ਨਾਮ ਜਪੋ, ਧੰਨਵਾਦ ਕਰੋ, ਸ਼ੁਕਰਾਨਾ ਕਰੋ ਪਰਮਾਤਮਾ ਦਾ, ਜਿਹਦੇ ਨਾਲ ਜੀਵਨ ਆਪਣੇ ਆਪ ਹੀ ਭਾਈ ਸਫਲਾ ਬਣ ਜਾਏਗਾ। ਮਿਲੋ ਸੰਤਨ ਕੈ ਸੰਗ, ਮੋਹ ਉਧਾਰ ਲਿਓ। ਮਿਲੋ ਸੰਤਨ ਕੇ ਸੰਗ। ਹੇ ਪਰਮਾਤਮਾ, ਐਸੀ ਕਿਰਪਾ ਕਰ, ਸੰਤਨ ਜਿਹਨਾਂ ਨੇ ਮਨ ਨੂੰ ਸਾਧਿਆ, ਗੁਰੂ ਪਿਆਰ ਵਾਲੇ, ਨਾਮ ਰੰਗੀਆਂ ਰੂਹਾਂ। ਹੇ ਵਾਹਿਗੁਰੂ, ਕਿਰਪਾ ਕਰ ਮੈਨੂੰ ਸੰਤਾਂ ਗੁਰਪੁਰਖਾਂ ਦਾ, ਪਿਆਰਾਂ ਦਾ ਸਾਥ ਮਿਲੇ, ਨਾਮ ਜਪਣ ਵਾਲਿਆਂ ਦੀ ਸੰਗਤ ਮਿਲੇ, ਤੇ ਉਹਦੇ ਨਾਲ ਉਧਾਰ, ਮੋਹ ਉਧਾਰ, ਮੋਹ ਤੋਂ ਮੈਨੂੰ ਉਧਾਰ, ਮੇਰਾ ਪਾਰ ਉਤਾਰਾ ਹੋ ਜਾਏ। ਹੇ ਵਾਹਿਗੁਰੂ ਜੀ, ਮੈਨੂੰ ਗੁਰੂ ਪਿਆਰਿਆਂ ਦੀ ਸੰਗਤ ਬਖਸ਼ੋ, ਜਿੱਥੇ ਮੈਂ ਨਾਮ ਜਪਾਂ, ਗੁਰੂ ਵਾਲਾ ਬਣਾਂ ਤੇ ਮੇਰਾ ਜੀਵਨ ਸਫਲਾ ਹੋ ਸਕੇ, ਪਾਰ ਉਤਾਰਾ ਹੋ ਸਕੇ ਜੀ। ਬਿਨਉ ਕਰੂੰ ਕਰ ਜੋੜ, ਬਿਨਉ ਬੇਨਤੀ ਕਰ ਹੱਥ, ਹੱਥ ਜੋੜ ਕੇ ਵਾਹਿਗੁਰੂ ਜੀ ਮੇਰੀ ਅਰਦਾਸ ਬੇਨਤੀ ਹੈ। ਕਾਹਦੇ ਲਈ? ਕੀ ਮੰਗਿਆ ਮਹਾਰਾਜ ਨੇ? ਦੁਨਿਆਵੀ ਧਨ ਦੌਲਤ ਨਹੀਂ, ਸੁੱਖ ਨਹੀਂ। ਕੀ ਮੰਗਿਆ? ਹਰ ਹਰ ਨਾਮ ਦਿਓ। ਹੇ ਪ੍ਰਮਾਤਮਾ ਅਕਾਲ ਪੁਰਖ ਜੀ, ਆਪ ਤਰਸ ਕਰਕੇ ਮੈਂ ਦੋਵੇਂ ਹੱਥ ਬੰਨ੍ਹ ਕੇ ਬੇਨਤੀਆਂ ਕਰਦਾ ਹਾਂ, ਆਪ ਮੈਨੂੰ ਨਾਮ ਰੂਪੀ ਧਨ ਦਿਓ। ਨਾਮ ਪਰਮਾਤਮਾ ਦੀ ਯਾਦ, ਨਾਮ ਪਰਮੇਸ਼ਰ ਦਾ ਨਾਮ ਭੁੱਲਣਾ, ਉਹ ਚਾਹੇ ਸਤਿਨਾਮ ਹੈ, ਵਾਹਿਗੁਰੂ ਹੈ, ਅੱਲਾ ਹੈ, ਰਾਮ ਹੈ, ਗੋਡ ਭਾਵ ਪਰਮੇਸ਼ਵਰ ਦੀ ਹੋਂਦ ਆਪਣੇ ਆਲੇ ਦੁਆਲੇ ਜਾਣਨਾ ਹੀ ਨਾਮ ਹੈ। ਪਰਮਾਤਮਾ ਦੀ ਯਾਦ ਟਿਕੀ ਰਹੇ ਮਨ ਵਿੱਚ, ਉਹ ਪਰਮੇਸ਼ਰ ਦਾ ਨਾਮ, ਉਸ ਨੂੰ ਵਾਹਿਗੁਰੂ ਕਹਿ ਕੇ ਯਾਦ ਕਰ ਸਿੱਖਾਂ ਲਾਜ਼ਮੀ ਹੈ। ਨਾਨਕ ਸਿੱਖਾਂ ਲਈ ਬਾਜਾਂ ਵਾਲੇ ਨੇ ਕੀਤੀ ਕਿਰਪਾ, ਬਖਸ਼ਿਆ ਮੰਤਰ। ਗੁਰਮੰਤਰ ਕਿਹੜਾ ਹੈ? ਵਾਹਿਗੁਰੂ। ਵਾਹਿਗੁਰੂ ਗੁਰਮੰਤਰ ਹੈ ਜਪ ਹਉਮੈ ਖੋਈ। ਭਾਈ ਸਾਹਿਬ ਭਾਈ ਗੁਰਦਾਸ ਜੀ ਕਿਰਪਾ ਕਰਦੇ ਨੇ ਆਪਣੀ ਵਾਰਾਂ ਵਿੱਚ। ਇੱਥੇ ਮਹਾਰਾਜ ਭਾਈ ਨਾਮ ਮੰਗਿਆ। ਹੁਣ ਸੋਚੀਏ, ਜਿਹਦੇ ਘਰ ਨਾਮ ਆ ਜੇ, ਹਿਰਦੇ ਵਿੱਚ ਪਰਮਾਤਮਾ ਦੀ ਯਾਦ ਆ ਜੇ, ਬਾਕੀਆਂ ਲੋੜਾਂ ਆਪਣੇ ਆਪ ਪਰਮਾਤਮਾ ਪੂਰੀ ਕਰਦਾ। ਸਹਿਜ ਸੁਭਾਏ ਪਰਮੇਸ਼ਰ ਜੀ ਉਹ ਸਾਰੀਆਂ ਲੋੜਾਂ ਪੂਰੀ ਕਰਦਾ। ਜੇ ਆਪਾਂ ਕੇਵਲ ਪਦਾਰਥ ਮੰਗਾਂਗੇ ਤੇ ਰੱਬ ਨਹੀਂ ਆਇਆ। ਰੱਬ ਦੇਖੋ ਭਜਨ ਬੰਦਗੀ ਕਰਕੇ ਨਾਮ ਬਖਸ਼, ਦਾਤਾਂ ਬਖਸ਼ਦਾ ਹੈ। ਜੋ ਆਪਾਂ ਅਰਦਾਸ ਕਰਦੇ ਉਹ ਪੂਰੀ ਹੁੰਦੀ ਹੈ। ਸਮਰੱਥ ਗੁਰੂ ਕੀਤਾ ਲੋੜੀਐ ਕੰਮ ਸੌ ਰੁਪਏ ਆਖੀਏ, ਕਰ ਦੇ ਸਵਾਰ ਸਤਿਗੁਰ ਸਤ ਸਾਖੀਏ। ਇਹ ਬਚਨ ਮਹਾਰਾਜ ਜੀ ਨੇ। ਪਰ ਜਦੋਂ ਸੰਗਤ ਕੀਤੀ, ਮਨ ਗਿਆ ਪ੍ਰਗਾਸ ਵਿੱਚ, ਆਤਮਾ ਕੁੰਤੀ ਹੋਈ, ਫਿਰ ਮਨ ਮੰਗਣਾ ਹੀ ਬਦਲ ਗਿਆ। ਜਿਹੜਾ ਮਨ ਪਹਿਲਾਂ ਬਾਰ-ਬਾਰ ਪਦਾਰਥ ਮੰਗਦਾ ਸੀ, ਜਿਉਂ-ਜਿਉਂ ਰੰਗ ਲੱਗਿਆ ਪਰਮਾਤਮਾ ਦਾ, ਪਰਮਾਰਥ ਵਾਲਾ, ਫਿਰ ਉਹ ਕੀ ਮੰਗਦਾ ਹੈ? ਪਰਮਾਰਥ ਮੰਗਦਾ ਹੈ। ਪਦਾਰਥ ਨਹੀਂ ਮੰਗਦਾ ਹੁਣ, ਉਹ ਕੀ ਮੰਗਦਾ ਹੈ? ਪਰਮਾਰਥ।
ਧਰਮ ਪੁਣਾ, ਧਰਮ ਵਾਲੀ ਜ਼ਿੰਦਗੀ, ਨਾਮ ਰੰਗੀਆਂ ਰੂਹਾਂ ਵਾਲੀ ਜ਼ਿੰਦਗੀ, ਸੋਝੀ ਪੈ ਗਈ ਕਿ ਮੇਰਾ ਮੁਝ ਮੈਂ ਕੁਛ ਨਹੀਂ, ਜੋ ਕੁਛ ਹੈ ਸੋ ਤੇਰਾ, ਤੇਰਾ ਤੁਝ ਕੋ ਸੌਂਪਤੇ ਕਿਆ ਲਾਗੇ ਮੇਰਾ। ਮਹਾਰਾਜ ਕਿਰਪਾ ਕਰਦੇ ਨੇ, ਨਾਮ ਮੰਗਦਾ ਹੈ, ਪਰਮਾਤਮਾ ਆ ਗਿਆ, ਦੁਨਿਆਵੀਆਂ ਚੀਜ਼ਾਂ ਆਪਣੇ ਆਪ ਆ ਜਾਣਗੀਆਂ, ਆਪਣੇ ਆਪ। ਜਿਹਦੇ ਪੇ ਵੱਲ ਹੋ ਜਾਏ ਨਾ ਰੱਬ, ਉਹਦੇ ਘਰ ਸਭ ਕੁਛ ਹੈ, ਸਭ ਕੁਛ ਹੈ, ਸਭ ਕੁਛ ਹੈ। ਹਰ ਨਾਮ ਮੰਗੂ ਚਰਨ ਲਾਗੂ ਮਾਨ ਤਿਆਗੂ ਤੁਮ ਦਇਆ। ਵੀ ਤੇਰੀ ਦਇਆ, ਇੱਥੋਂ ਅਰਥ ਬਣੇਗਾ ਤੇਰੀ ਦਇਆ ਮਹਾਰਾਜ ਜੀ, ਤੇਰੀ ਕਿਰਪਾ ਨਾਲ ਮੈਨੂੰ ਸੋਝੀ ਪੈ ਗਈ, ਮੈਂ ਪਰਮਾਤਮਾ ਦਾ ਨਾਮ ਹੀ ਮਹਾਰਾਜ ਮੰਗਦਾ ਹਾਂ। ਚਰਨ ਲਾਗੂ, ਪਰਮਾਤਮਾ ਦੇ ਚਰਨ, ਉਪਦੇਸ਼, ਸਿੱਖਿਆ। ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸ਼ਬਦ ਰੂਪ ਨੇ ਨਾ ਕਿ ਵਾਹਿਗੁਰੂ ਜੀ ਮੈਂ ਤੇਰੇ ਚਰਨਾਂ ਵਿੱਚ ਜੁੜਿਆ ਰਵਾਂ, ਨਾਮ ਦੀ ਦਾਤ ਮੈਨੂੰ ਬਖਸ਼ ਦਿਓ ਤੇ ਮੇਰੇ ਹਿਰਦੇ ਤੁਹਾਡੀ ਬਾਣੀ ਦਾ ਉਪਦੇਸ਼ ਵਸੇ, ਸਿਫਤੋ ਸਲਾਹ ਵਸੇ ਤੇ ਹਉਮੈ ਮਾਨ ਤਿਆਗ। ਹਉਮੈ ਨਹੀਂ, ਜੋ ਮੇਰੇ ਅੰਦਰ ਮੈਂ ਦੀ ਭਾਵਨਾ, ਜਿੱਥੇ ਮੈਂ ਹੈ ਉੱਥੇ ਪਰਮਾਤਮਾ ਨਹੀਂ। ਹਉਮੈ ਨਾਮੇ ਨਾਲ ਵਿਰੋਧ ਹੈ, ਦੋਹਿ ਨਾ ਵਸੇ ਇਕ ਠਾਇ। ਜਬ ਤੂੰ ਹੀ ਪਰਮਾਤਮਾ ਹੈ ਤਾਂ ਮੈਂ ਖਤਮ ਹੋ ਗਈ, ਜੇ ਮੈਂ ਹੈ ਪਰਮਾਤਮਾ ਨੇੜੇ ਨਹੀਂ ਹੁੰਦਾ। ਤੇ ਮਹਾਰਾਜ ਕਹਿ ਰਹੇ ਨੇ ਵਾਹਿਗੁਰੂ ਜੀ ਮੈਨੂੰ ਹਉਮੈ ਨਾ ਹੋ ਜੇ, ਅਹੰਕਾਰ ਤੋਂ ਬਚਾਈ ਤਿਆਗ ਦੇਵਾਂ ਮਹਾਰਾਜ, ਆਪਣਾ ਆਪਾ ਮੇਰਾ ਮਿਟ ਜੇ, ਇੰਨੀ ਅਵਸਥਾ ਬਣ ਜੇ ਕਿ ਬਸ ਤੂੰ ਹੀ, ਤੂੰ ਹੀ, ਤੂੰ ਹੀ। ਹਰ ਕੰਮ ਵਿੱਚ ਸਫਲਤਾ ਮਿਲੀ, ਰੱਬ ਨੇ ਕੀਤੀ। ਕਿਰਪਾ ਬਣੀ, ਕੋਈ ਪਦਾਰਥ ਮਿਲਿਆ, ਰੱਬ ਨੇ ਦਿੱਤਾ। ਹੋਰ ਮਨ ਦੀ ਅਵਸਥਾ ਬਣੀ, ਬਾਣੀ ਪੜ੍ਹੀ ਗਈ, ਚੌਂਕੜਾ ਵਜਿਆ, ਆਨੰਦ ਬਣਿਆ, ਤੇਰੀ ਕਿਰਪਾ। ਇਹ ਨਹੀਂ ਕਹਿਣਾ ਮੈਂ ਚੌਂਕੜਾ ਮਾਰਿਆ, ਮੈਂ ਨਾ, ਨਹੀਂ ਭਾਈ, ਤੂੰ ਭਾਗਾਂ ਵਾਲਾ ਹੈ, ਰੱਬ ਨੇ ਤੇ ਸਮਰੱਥ ਗੁਰੂ ਤੇਰਾ ਹੱਥ ਫੜਿਆ, ਅਸੀਸ ਬਖਸ਼ੀ, ਤਾਂ ਤੂੰ ਭਾਈ ਨਾਮ ਜਪਿਆ, ਤਾਂ ਤੂੰ ਕਥਾ ਕੀਤੀ ਜਾਂ ਕਥਾ ਸੁਣੀ। ਇਹ ਸਭ ਪਰਮਾਤਮਾ ਦੀ ਵਡਿਆਈ। ਇਹ ਦਾਸ ਰਾਏ ਬੋਲਿਆ ਨਾ, ਇਹ ਰੱਬ ਦੀ ਕਿਰਪਾ, ਰੱਬ ਨੇ ਚਾਅ ਬਖਸ਼ਿਆ, ਪ੍ਰੇਮ ਬਖਸ਼ਿਆ। ਗੁਰੂ ਪਿਆਰੇ, ਪਤਾ ਨਹੀਂ ਮਹਾਰਾਜ ਦਾ ਭਾਣਾ ਕਿ ਆਪਣੇ ਮਨੋਂ ਦੀ ਭਾਵਨਾ ਵੀ ਜੋ ਜੁੜੇ ਉਹ ਗੁਰੂ ਵਾਲਾ ਬਣ, ਜੋ ਸੁਣੇ ਉਹਦੇ ਮਨ ਤੇ ਪ੍ਰਭਾਵ ਬਣੇ ਬਾਣੀ ਦਾ। ਇਹੀ ਦਿਨ ਅਰਦਾਸ ਹਰ ਦਿਨ ਕਰੀ ਜਾਂਦੀ ਹੈ ਮਹਾਰਾਜ ਚਰਨਾਂ ਵਿੱਚ, ਸਵੇਰੇ ਸ਼ਾਮ ਨਿਤਨੇਮ ਵਿੱਚ ਵੀ, ਕਿ ਮਹਾਰਾਜ ਗੁਰੂ ਘਰ ਦਾ ਪਿਆਰ ਤੇ ਸੰਗਤਾਂ ਦੀ ਚਰਨ ਧੂੜ ਹਿਰਦੇ ਵਸੇ। ਇਹ ਦਾਸ ਦੀਆਂ ਬੇਨਤੀਆਂ, ਮਹਾਰਾਜ ਕਿਰਪਾ ਕਰ, ਮਿਹਰ ਕਰ, ਅਸੀਸਾਂ ਬਖਸ਼ੋ, ਇਹ ਬੇਨਤੀ ਮਹਾਰਾਜ ਕਰ ਰਹੇ ਨੇ। ਤੁਮ ਦਇਆ, ਇਹ ਸਾਰੀਆਂ ਗੱਲਾਂ ਪਰਮਾਤਮਾ ਦੀ ਮਿਹਰ ਨਾਲ ਮਿਲਦੀਆਂ ਨੇ ਜੀ। ਕਤੂ ਨ ਧਾਉ, ਅਗਲਾ ਵਚਨ ਦੇਖੋ, ਉਸ ਵਾਸਤੇ ਪਰਮਾਤਮਾ ਮੇਰਾ ਮਨ ਡੋਲੇ ਨਾ, ਫਿਰ ਮੈਂ ਕਿਸੇ ਦੇ ਹੱਥ ਨਾਲ ਨਾ, ਕਿਸੇ ਪਾਸੇ ਨਾ ਜਾਵਾਂ, ਤੈਨੂੰ ਛੱਡ ਕੇ ਤੇਰਾ ਹੀ ਹੋ ਕੇ ਰਹਾਂ, ਮਨ ਤੇਰਾ ਹੋ ਗਿਆ, ਤੂੰ ਮੇਰਾ ਪਰਮਾਤਮਾ ਸਮਰੱਥ ਹੈ। ਤੇ ਸ਼ਰਨ ਪਾਊਂ ਕਰੁਣਾਮੈ, ਕਰੁਣਾਮੈ ਦਿਆਲੂ, ਕਿਰਪਾਲੂ ਪਰਮਾਤਮਾ ਦਇਆਮਈ, ਕਿਰਪਾ ਕਰੋ, ਮੈਂ ਕਿਸੇ ਵੀ ਮੇਰਾ ਮਨ ਨਾ ਦੌੜੇ ਨਾ ਭਟਕੇ, ਸਗੋਂ ਤੇਰੇ ਚਰਨਾਂ ਵਿੱਚ ਮੈਂ ਹਮੇਸ਼ਾ ਹਮੇਸ਼ਾ ਲੀਨ ਰਹਾਂ ਜੀ। ਐਸੀ ਕਿਰਪਾ ਆਪ ਜੀ ਕਰ ਦਿਓ। ਇਹ ਅਰਦਾਸ ਸੱਚੇ ਗੁਰਸਿੱਖਾਂ ਦੀ, ਇਹ ਭਾਈ ਸੱਚੀ ਅਰਦਾਸ ਜੋ ਸਾਨੂੰ ਮੰਗਣਾ ਚਾਹੀਦਾ ਹੈ।
ਇਹ ਮੰਗਾਂਗੇ ਨਾ, ਦੁਨਿਆਵੀਆਂ ਲੋੜਾਂ ਪਦਾਰਥ ਆਪਣੇ ਆਪ ਪੂਰੇ ਹੋ ਜਾਣਗੇ। ਤੁਹਾਡਾ ਮਨ ਦਿੱਤੀ ਹੋਈ ਦਾਤਾਂ ਵਿੱਚ ਹੀ ਸਬਰ ਕਰੇਗਾ। ਐਨ ਟਿਕਾਉ ਨਾਲ ਜਪੋਗੇ ਨਾਮ, ਮਨ ਖਿਲੇਗਾ, ਆਨੰਦ ਬਣੇਗਾ, ਚਿਹਰਾ ਨੂਰ ਲਾਲੋ ਲਾਲ, ਮਹਾਰਾਜ ਤੇਜ ਪ੍ਰਗਟ ਹੋ ਜਾਏਗਾ। ਖਿੜੇ ਰਹੋਗੇ, ਕਦੇ ਵੀ ਅੰਦਰੋਂ ਚਿੰਤਾ ਨਹੀਂ ਹੋਏਗੀ, ਰੋਂ ਰੋਂ ਨਹੀਂ ਕਰੋਗੇ, ਨਹੀਂ ਬਹੁਤ ਕੁਝ। ਪੁੱਛਣਾ ਗੁਰਸਿੱਖਾਂ ਨੂੰ, ਭਾਈ ਕੀ ਹਾਲ ਚਾਲ, ਫਤਿਹ ਬੁਲਾ ਕੇ ਚੜ੍ਹਦੀ ਕਲਾ। ਕੀ ਬੋਲਦੇ ਨੇ? ਚੜ੍ਹਦੀ ਕਲਾ, ਭਾਵ ਬਹੁਤ ਮਿਹਰ ਹੈ। ਇਹ ਨਿਸ਼ਾਨੀ ਹੈ ਸੱਚੇ ਪਿਆਰ ਦੀ। ਜਿਹੜਾ ਪ੍ਰਾਣੀ ਮਿਲ ਕੇ ਬਾਈ ਆਪਣੀਆਂ ਹੀ ਰੋਂ ਰੋਂ ਕਰੀ ਜਾਏ, ਆਪਣੇ ਦੁੱਖੜੇ ਰੋਈ ਜਾਏ, ਨਹੀਂ ਭਾਈ। ਦੁੱਖੜੇ ਦੇਣ ਵਾਲਾ ਵੀ ਪਰਮਾਤਮਾ, ਦੁੱਖੜੇ ਹਟਣ ਵਾਲਾ ਵੀ ਪਰਮਾਤਮਾ, ਦੁੱਖਾਂ ਦਾ ਇਲਾਜ ਵੀ ਪਰਮੇਸ਼ਰ ਦਾ ਨਾਮ ਹੈ। ਤੇ ਭਾਈ ਨਾਮ ਨੂੰ ਭੁੱਲ ਕੇ, ਰੱਬ ਨੂੰ ਭੁੱਲ ਕੇ ਦੁੱਖ ਲੱਗਦੇ ਨੇ। ਇਸ ਕਰਕੇ ਮਹਾਰਾਜ ਬੇਨਤੀ ਪ੍ਰਵਾਨ ਕਰਿਓ, ਕਰਨ ਦੀ ਕਿਰਪਾਲਤਾ ਕਰਨ ਮਹਾਰਾਜ ਜੀ। ਕਿਹੜੀ ਬੇਨਤੀਆਂ? ਕਿ ਮਹਾਰਾਜ ਕਤੋ ਨ ਧਾਉ ਸਰਣ ਪਾਉ ਕਰਨਾ ਮੈਂ ਪ੍ਰਭ ਕਰ ਮਇਆ। ਇੱਕ ਸ਼ਬਦ ਮਾਇਆ, ਧਨ ਦੌਲਤ, ਇਹ ਸ਼ਬਦ ਮਇਆ, ਕੰਨਾਂ ਤੋਂ ਰਹਿ ਤੇ ਮਮਾ, ਮਇਆ ਦਇਆ, ਕਿਰਪਾ, ਬਖਸ਼ੀਸ਼। ਇਹ ਮਹਾਰਾਜ ਆਪਣੀ ਦਇਆ ਕਰ, ਮੈਨੂੰ ਦਾਤਾਂ ਬਖਸ਼ ਦੇ ਕਿ ਮੇਰਾ ਮਨ ਕਿਤੇ ਡੋਲੇ ਨਾ, ਨਾ ਭਟਕੇ, ਹਮੇਸ਼ਾ ਤੇਰੀ ਸ਼ਰਨ 'ਚ ਰਹਿ ਕੇ ਤੇਰਾ ਨਾਮ ਜਪਦਾ ਰਹੇ ਜੀ। ਸਮਰੱਥ ਅਗਥ ਅਪਾਰ ਨਿਰਮਲ। ਹੁਣ ਪਰਮਾਤਮਾ ਲਈ ਵਰਤੇ ਨੇ ਵਿਸ਼ੇਸ਼ਣ ਵਡਿਆਈਆਂ। ਕਿਵੇਂ? ਸੁਣੋ ਸੁਆਮੀ, ਪਰਮਾਤਮਾ ਨਿਰਮਲ ਹੋ, ਅਪਾਰ, ਤੁਹਾਡਾ ਕੋਈ ਅੰਤ ਨਹੀਂ ਪਾ ਸਕਦਾ। ਅਪਾਰ ਨਿਰਮਲ ਤੋਂ ਭਾਵ ਹੈ ਬਿਲਕੁਲ ਸੱਚ, ਕੋਈ ਮੈਲ ਨਹੀਂ। ਪਰਮਾਤਮਾ ਕਿਸੇ ਪ੍ਰਤੀ ਕੋਈ ਦਵੈਸ਼ ਨਹੀਂ ਰੱਖਦਾ। ਨਿਰਮਲ ਤੋਂ ਭਾਵ ਪਰਮਾਤਮਾ ਸੱਚਾ ਨਿਆਂ ਕਰਨ ਵਾਲਾ ਹੈ। ਅਗਥ ਪਹੁੰਚ ਤੋਂ ਪਰੇ, ਭਾਵ ਕਿਸੇ ਵੀ ਤਰੀਕੇ ਨਾਲ ਦੁਨਿਆਵੀ ਇੰਦਰੀ, ਕਰਮ ਇੰਦਰੀ ਪਰਮਾਤਮਾ ਨਾ ਤੈਨੂੰ ਕਥਨ ਕਰ ਸਕਦੇ ਨਾ, ਨਾ ਤੇਰੇ ਤੱਕ ਪਹੁੰਚ ਸਕਦੇ। ਤੂੰ ਸਮਰੱਥ ਬੜਾ, ਮੇਰੀ ਮਤ ਥੋਰੀ ਰਾਮ। ਸਮਰੱਥਾ ਪੂਰੀ ਹੈ ਪਰਮਾਤਮਾ ਕੋਲ, ਹਰ ਕਸ਼ਣ ਵਿੱਚ, ਹਰ ਪਲ ਵਿੱਚ ਸ੍ਰਿਸ਼ਟੀ ਨੂੰ ਬਣਾ ਸਕਦਾ ਹੈ, ਅਗਲੇ ਪਲ ਉਸ ਨੂੰ ਫਨਾਹ ਵੀ ਕਰ ਸਕਦਾ ਹੈ। ਕਰੇ ਕਰਾਏ ਆਪੇ ਆਪ, ਮਾਰਨ ਕਿਛ ਨਾਹੀ ਹਾਥ। ਐਸੇ ਰੱਬ ਨੂੰ ਵਾਰ-ਵਾਰ ਕੀ ਕਰੀਏ? ਕਰ ਜੋੜ ਨਾਨਕ ਦਾਨ ਮੰਗੇ। ਅਖੀਰ ਫਿਰ ਪਹਿਲਾ ਛੰਦਾ, ਪਹਿਲਾ ਬੰਦ ਸੀ, ਕਰ ਜੋੜ, ਹੱਥ ਜੋੜ ਕੇ ਹੁਣ ਦਾਨ ਮੰਗਦੇ। ਪਹਿਲਾਂ ਬੇਨਤੀਆਂ ਕੀਤੀਆਂ, ਦਾਨ ਮਿਲਦਾ ਬੜੇ ਕੋਲੋਂ। ਪਰਮਾਤਮਾ ਬੜਾ, ਆਪਾਂ ਭਿਖਾਰੀ ਹਾਂ। ਹਮ ਭੀਖ ਭਿਖਾਰੀ ਤੇਰੇ, ਤੂੰ ਨਿਜਪਤ ਹੈ ਦਾਤਾ। ਤੂੰ ਮਾਲਕ ਪੱਕਾ ਦਾਤਾ, ਸ਼ਹਿਨਸ਼ਾਹ ਪਰਮੇਸ਼ਰ। ਦਾਨ ਮੰਗਦੇ ਆ, ਕਿਹੜਾ ਦਾਨ? ਜਨਮ ਮਰਨ ਨਿਵਾਰ ਲਿਓ। ਦੇਖੋ ਕੀ ਮੰਗਿਆ। ਪਹਿਲਾਂ ਬੇਨਤੀਆਂ ਕੀਤੀਆਂ, ਕਰ ਜੋੜ ਕੇ, ਹੱਥ ਜੋੜ ਕੇ ਸਰਨਾਂ ਵਿੱਚ ਰੱਖ ਲਓ, ਉਪਦੇਸ਼ ਹਿਰਦੇ ਟਿਕ ਜੇ, ਮੇਰਾ ਮਨ ਡੋਲੇ ਨਾ, ਬਾਰ-ਬਾਰ ਸਿਮਰਨ ਕਰਾਂ। ਤੇ ਅਖੀਰ ਕੀ ਮੰਗਿਆ? ਜਨਮ ਮਰਨ ਨਿਵਾਰ ਲਿਓ। ਆਪਾਂ ਮੰਗਦੇ ਹਾਂ ਮਹਾਰਾਜ ਦੇ ਕੋਲੋਂ। ਗੁਰੂ ਘਰ ਜਾ ਕੇ ਸੋਚੋ ਜਰਾ, ਆਪਾਂ ਕੀ ਮੰਗਦੇ ਹਾਂ? ਦੁਨਿਆਵੀ ਪਦਾਰਥ, ਪੁੱਤਰਾਂ ਦੀ ਨੌਕਰੀ, ਦੇਹ ਅਰੋਗਤਾ, ਇਹ ਕੰਮ, ਹੋਰ ਕਈ ਤਰ੍ਹਾਂ ਦਾ ਪਦਾਰਥ ਦਿੰਦਾ ਰੱਬ, ਮੰਗਣੇ ਚਾਹੀਦੇ ਨੇ, ਪਰ ਉਹਨਾਂ ਦਾਤਾਂ ਵਿੱਚ ਸਬਰ ਆਉਣਾ ਚਾਹੀਦਾ।
ਜਿਵੇਂ ਜਿਵੇਂ ਦਾਤ ਪੂਰੀ ਹੁੰਦੀ ਹੈ, ਅਰਦਾਸ ਪੂਰੀ ਹੁੰਦੀ, ਉਵੇਂ ਸਿਮਰਨ ਵਧਣਾ ਚਾਹੀਦਾ ਹੈ। ਧੰਨਵਾਦ ਅੰਦਰੋਂ ਨਿਕਲੇ ਮਨ ਤੋਂ, ਵਾਹਿਗੁਰੂ ਤੇਰਾ ਸ਼ੁਕਰ ਹੈ। ਆਪਣਾ ਆਪਾ ਮਿਟਦਾ ਜਾਏਗਾ, ਪਰਮਾਤਮਾ ਦੀ ਵਿਆਪਕ ਹੋਂ ਸਾਨੂੰ ਬਹੁਤ ਪ੍ਰਤੱਖ ਨਜ਼ਰ ਆਏਗੀ। ਜੋ ਆਪਣੀ ਦ੍ਰਿਸ਼ਟ ਹੈ ਉਹ ਬਣ ਜਾਏਗੀ ਦਿਵਿਆ। ਕਹੇ ਨਾਨਕ ਇਹ ਨੇਤਰਨ ਸੇ ਦਿਵ ਦ੍ਰਿਸ਼ਟ ਹੋਏ। ਸਤਿਗੁਰ ਮਿਲਿਆ, ਪਰਮਾਤਮਾ ਦੀ ਕਿਰਪਾ ਹੋਈ, ਗਿਆਨਤਾ ਦਾ ਨਾਸ, ਗਿਆਨ ਦਾ ਪ੍ਰਕਾਸ਼ ਹੋਇਆ। ਫਿਰ ਮੰਗਿਆ ਰੱਬ ਦੇ ਕੋਲੋਂ, ਜਨਮ ਮਰਨ ਵਾਲਿਓ ਪਰਮਾਤਮਾ ਜੀ ਮੈਨੂੰ ਮੁਕਤੀ ਦੇ ਦਿਓ, ਆਵਾ ਜਾਣ ਤੋਂ ਭਾਵ ਆਪਣੇ ਚਰਨਾਂ ਕੰਨ ਜੋੜ ਕੇ ਰੱਖੋ, ਦੁਬਾਰਾ ਜਨਮ ਲੈਣਾ ਨਾ ਪਵੇ, ਬਾਰ ਬਾਰ ਦੁਨੀਆ ਨਾ ਭੋਗਣੀਆਂ ਪੈਣ। ਇਹ ਬੇਨਤੀਆਂ ਗੁਰੂ ਸਾਹਿਬ ਜੀ ਕਰਦੇ ਨੇ। ਸੱਚੇ ਪਾਤਸ਼ਾਹ ਸਮੁੱਚਾ ਪਹਿਲਾ ਬੰਦ ਸੀ, ਬਹੁਤ ਆਨੰਦਮਈ। ਸਮੁੱਚਾ ਭਾਵ ਕੀ, ਕੇਂਦਰੀ ਭਾਵ ਕੀ, ਕਿ ਪਰਮਾਤਮਾ ਦਾ ਨਾਮ ਜਪਣ ਨਾਲ ਜਮਾਂ ਦੀ ਮਾਰ ਨਹੀਂ ਪੈਂਦੀ ਤੇ ਮਨ ਤਨ ਸੁਖੀ ਵਸਦਾ ਹੈ। ਅੰਤ ਵੇਲੇ ਪਰਮਾਤਮਾ ਦੀ ਪ੍ਰਾਪਤੀ ਤੇ ਬੇਨਤੀਆਂ ਕਰਨ ਦਾ ਤਰੀਕਾ ਦੱਸਿਆ ਮਹਾਰਾਜ ਜੀ ਨੇ। ਭਾਈ ਰੱਬ ਦੀ ਸ਼ਰਨ ਵਿੱਚ ਆ ਕੇ ਗੁਰੂ ਦੀ ਬਾਣੀ ਪੜ੍ਹ ਕੇ ਬਾਰ ਬਾਰ ਸਿਮਰਨ ਕਰਕੇ ਫਿਰ ਬੇਨਤੀ ਕਰੀਏ ਕਿ ਪਰਮਾਤਮਾ ਆਪਣੇ ਚਰਨਾਂ ਜੋੜ ਕੇ ਰੱਖੀ, ਆਵਾਗੌਣ ਤੋਂ ਬਚਾ ਕੇ ਰੱਖੀ, ਭਾਵ ਜੀਵਨ ਸਫਲਾ ਬਣ ਜੇ। ਇੱਕ ਮਨ ਹੋ ਕੇ ਇਕਾਗਰਤਾ ਨਾਲ ਵਾਹਿਗੁਰੂ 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 ਸਿਮਰਨ ਕਰਦਾ ਮਨ ਲੀਨ ਰਹੇ। ਸੱਚੇ ਪਾਤਸ਼ਾਹ ਸਭ ਤੇ ਕਿਰਪਾ ਕਰਨ। ਭਾਈ ਬੇਨਤੀ ਜ਼ਰੂਰ ਹੱਥ ਬੰਨ੍ਹ ਕੇ ਬੇਨਤੀ ਦਿਲ ਤੋਂ, ਜਿਹਦਾ ਮਨ ਢੁਕਦਾ ਹੈ ਸੁਣਦੇ ਹੋ ਪ੍ਰੇਮ ਨਾਲ ਮੰਨਿਆ ਕਰੋ, ਤੇ ਜੇ ਨਹੀਂ ਭਾਈ ਗੁਰੂ ਵਾਲੇ ਬਣੇ, ਅੰਮ੍ਰਿਤਧਾਰੀ ਸਿੰਘ ਸਜੋ, ਪੰਜਾਂ ਪਿਆਰਿਆਂ ਖੰਡੇ ਪੜ ਜਿੱਥੇ ਵੀ ਤਿਆਰ ਹੋ ਛੇਤੀ ਲੈ ਲਓ ਭਾਈ, ਦੇਰ ਨਾ ਕਰੋ, ਪਤਾ ਨਹੀਂ ਸਾਵੇ ਕਿ ਨਾ ਆਵੇ ਰਾਮ, ਨਹੀਂ ਗੁਰੂ ਨਹੀਂ ਰਹਿਣਾ, ਗੁਰੂ ਵਾਲੇ ਬਣਨਾ ਹੈ ਤੇ ਬਾਰ ਬਾਰ ਰੱਬ ਦਾ ਧੰਨਵਾਦ ਕਰਨਾ ਹੈ। ਜੇ ਭਾਈ ਪਹਿਲਾਂ ਆਨੰਦ ਹੈ, ਅਵਸਥਾ ਬਣੀ ਹੈ, ਹੋਰ ਵਧਾਓ। ਜੇ ਭਾਈ ਨਹੀਂ ਕੇਸ ਨੇ ਗੁਰੂ ਪਿਆਰਾ ਮਹਾਰਾਜ ਦੀ ਕਰੋਪੀ ਸੀ, ਹੁਣ ਭਾਈ ਕੇਸਾ ਧਾਰੀ ਬਣ ਕੇ ਸਹਿਜ ਆਨੰਦ ਵਿੱਚ ਆਓ, ਆਹਿਸਤਾ ਆਹਿਸਤਾ ਫਿਰ ਰੰਗ ਲੱਗੇਗਾ। ਭਾਵ ਜਿਉਂ ਜਿਉਂ ਤੁਹਾਡੀ ਵਰਤਮਾਨ ਅਵਸਥਾ ਉਸ ਨੂੰ ਵਧਾਉਣ ਦੀ ਕੋਸ਼ਿਸ਼ ਕਰੋ, ਅਧਿਆਤਮਿਕ ਤੌਰ ਘਟਾਉਣੀ ਨਹੀਂ, ਕਦੇ ਨਹੀਂ ਡੋਲਣਾ, ਬਸ ਵਾਰ ਵਾਰ ਸਿਮਰਨ ਧੰਨਵਾਦ ਕਰੀਏ। ਸੱਚਾ ਗੁਰੂ ਸਭ ਉਤੇ ਕਿਰਪਾ ਕਰਨ, ਸਭ ਦੇ ਕਾਜ ਰਾਸ ਕਰਨ, ਸਭ ਦਰ ਕਰੋ ਨਾਮ ਦਾਨ, ਗੁਰਸਿੱਖੀ ਜੀਵਨਾ ਸਭ ਦੇ ਘਰਾਂ ਸੁਖ ਵਰਤਾਨ ਜੀ। ਹੋਈਆਂ ਭੁੱਲਾਂ ਦੀ ਖਿਮਾ ਕਰੋ ਕਿਰਪਾ ਜੀ, ਗਜਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।